ਪਰ ਜਿੱਦਣ ARMY ਨੇ ਹੱਥ ਦਿਖਾਤੇ, ਫੇਰ ਵੀ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਛੁਪਣ ਨੂੰ ਥਾਂ ਨਹੀਂ ਮਿਲਣੀ। ਅਸੀਂ ਬਾਰਡਰਾਂ ਦੀ ਰਾਖੀ ਕੀਤੀ ਹੈ, ਜੇ ਸਾਡੇ ਤੇ ਹੱਥ ਪਾਉਂਦੇ ਨੇ, ਇਹਦਾ ਜਵਾਬ ਅਸੀਂ ਦਵਾਂਗੇ। ਅਸੀਂ ਡਿਸਪਲਿਨਡ ਹੈ, ਅਸੀਂ ਸਾਡੇ 'ਚ ਬਰਦਾਸ਼ਤ ਦਾ ਬਹੁਤ ਮਾਦਾ ਹੈ। ਸਾਰੀ ਜਥੇਬੰਦੀ, ਪੂਰੇ ex serviceman, even serving officers ਵੀ, ਇੰਨਾ ਖਰੋਸ਼ ਹੈ ਇਹਦੇ ਵਿੱਚ। ਆਹ ਸਾਹਮਣੇ ਦੇਖ ਲਓ ਤੁਸੀਂ। ਫਿਕਰ ਨਾ ਕਰੋ, ਇਹਨਾਂ ਨੂੰ ਅੰਜਾਮ ਤੱਕ ਅੰਜਾਮ ਤੱਕ ਇਹ ਇਹਦਾ ਮੁੱਦਾ ਪਹੁੰਚੂਗਾ। ਮਾਮਲਾ ਇੰਨਾ ਨੋਟਿਸ ਚ ਆ ਗਿਆ ਹੈ at the highest level.
Doctor S S P Nanak Singh ਕਹਿੰਦੇ ਪੰਤਾਲੀ ਦਿਨ ਦਾ ਸਮਾਂ ਚਾਹੀਦਾ ਹੈ।
ARMY ਦੇ ਐਕਸ ਸਰਵਿਸਮੈਨ ਜਾਂ ਸਰਵਿੰਗ ਅਫਸਰ ਨਹੀਂ ਸਹਿਮਤ, ਉਹਨੂੰ ਅੱਗੇ ਵਧਾਉਣਗੇ, ਮਾਮਲੇ ਨੂੰ ਵਧਾਉਣਗੇ। ਤੁਸੀਂ ਦੇਖਿਓ, ਇਹ 'ਚ ਸੈਂਟਰ ਦੀ ਇੰਟਰਵੈਂਸ਼ਨ ਹੋਊਗੀ। ਜਾਂਚ ਏਜੰਸੀਆਂ ਜਿਹੜੀਆਂ ਹਾਈਐਸਟ ਲੈਵਲ ਤੇ ਨੇ, ਇਹ ਸਿਸਟਮ ਨੂੰ ਜਿਹੜੀ lack of training and lack of professional training.
ਜੇ ਸਰਵਿੰਗ ਕਰਨਲ ਨੂੰ ਨਹੀਂ ਬਖਸ਼ਿਆ ਗਿਆ, ਸਾਡੀ ਤੇ ਔਕਾਤ ਹੀ ਕੋਈ ਨਹੀਂ, ਸਾਨੂੰ ਤੇ ਕੀੜੇ ਮਕੌੜੇ ਸਮਝਿਆ ਜਾਊ।
ਬਿਲਕੁਲ, ਤਾਂ ਹੀ ਤਾਂ ਸਾਰੇ ਬੈਠੇ ਨੇ ਉਰੇ।
ARMY ਦੇ ਸਰਵਿੰਗ colonel pushpinder singh bath ਨਾਲ ਜੋ ਪਟਿਆਲਾ ਦੇ ਅੰਦਰ ਹੋਇਆ, ਇਸੇ ਕਰਕੇ ਅੱਜ ਪਟਿਆਲਾ ਤੋਂ ਇੱਕ ਆਵਾਜ਼ ਉੱਠੀ ਹੈ, ਗੂੰਜ ਉੱਠੀ ਹੈ। ਸਾਡੇ ਨਾਲ ਰਿਟਾਇਰਡ ਕਰਨਲ ਨੇ, ਜਿਨ੍ਹਾਂ ਨੂੰ ਰਾਸ਼ਟਰਪਤੀ ਗਲੈਂਟਰੀ ਅਵਾਰਡ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ, ਇਹਨਾਂ ਦੀਆਂ ਸੇਵਾਵਾਂ ਨੇ। ਅੱਜ ਪੁਸ਼ਪਿੰਦਰ ਸਿੰਘ ਬਾਠ ਦੇ ਹੱਕ ਵਿੱਚ ਨਹੀਂ, ਇਹ ਸਾਰੇ ARMY ਅਫਸਰ ਜਿਹੜੇ ਇੱਥੇ ਪੁੱਜੇ ਨੇ, ਉਹਨਾਂ ਦਾ ਦਾਅਵਾ ਹੈ ਕਿ ਅਸੀਂ ਸਾਰੇ ਨਾਗਰਿਕਾਂ ਦੇ ਹੱਕ ਵਿੱਚ ਸੜਕਾਂ ਤੇ ਉਤਰੇ। ਇਹਨਾਂ ਨਾਲ ਅਸੀਂ ਗੱਲ ਕਰਦੇ ਹਾਂ, ਕੀ ਸੋਚਦੇ ਆ। ਸਰ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹੀ ਜਾਣਨਾ ਚਾਹੁੰਦਾ ਕਿ ਜਦੋਂ ਇਹ ਘਟਨਾਕ੍ਰਮ ਵਾਪਰਦਾ ਹੈ, ਹਫ਼ਤੇ ਤੋਂ ਵੱਧ ਦਾ ਸਮਾਂ ਹੋ ਗਿਆ, ਹੁਣ ਐਫ ਆਈ ਆਰ ਵੀ ਦਰਜ ਹੋ ਗਈ ਆ ਬਾਏ ਨੇਮ, ਅਜੇ ਵੀ ਪੁਲਿਸ ਜਿਹੜੇ ARMY ਆਫੀਸਰ ਨੇ ਉਹਨਾਂ ਨੂੰ ਕਿਉਂ ਨਹੀਂ ਯਕੀਨ ਆ ਰਿਹਾ ਪੁਲਿਸ ਦੇ ਉੱਤੇ?
ਇਹ ਇੱਕ ਪਰਸੈਪਸ਼ਨ ਹੈ ਜੀ, ਹਰ ਇੱਕ ਤਰੀਕੇ ਦੀ ਸੋਚ ਹੁੰਦੀ ਹੈ, ਬਟ ਹੁਣ ਮਾਮਲਾ ਇੰਨਾ ਨੋਟਿਸ ਚ ਆ ਗਿਆ ਹੈ ਐਟ the highest level. ਇਹ ਪਹਿਲੇ ਦੋ ਤਿੰਨ ਚਾਰ ਕਦਮ ਨੇ, ਫਿਕਰ ਨਾ ਕਰੋ, ਇਹਨਾਂ ਨੂੰ ਅੰਜਾਮ ਤੱਕ ਅੰਜਾਮ ਤੱਕ ਇਹ ਇਹਦਾ ਮੁੱਦਾ ਪਹੁੰਚੂਗਾ।
ਪਰ ਇਹ ਕਿਹਾ ਜਾ ਰਿਹਾ ਜੀ ਪੁਲਿਸ ਅਫਸਰ ਜਿਨ੍ਹਾਂ ਨੇ ਗਲਤੀ ਕੀਤੀ, ਜਿਨ੍ਹਾਂ ਨੇ ਗੁਨਾਹ ਕੀਤਾ, ਉਹਨਾਂ ਨੂੰ ਸਜ਼ਾ ਮਿਲ ਜਾਣੀ ਹੈ। ਡਾਕਟਰ ਐਸਐਸਪੀ ਨਾਨਕ ਸਿੰਘ ਕਹਿੰਦੇ ਪੰਤਾਲੀ ਦਿਨ ਦਾ ਸਮਾਂ ਚਾਹੀਦਾ। ਫਿਰ ਇੱਕ ਆਈਏਐਸ ਅਧਿਕਾਰੀ ਨੂੰ ਦਿੱਤੀ ਗਈ ਜਾਂਚ ਪੜਤਾਲ, ਹੁਣ ਇੱਕ ਸਿੱਟ ਬਣੀ ਹੈ। ਹੁਣ ਇਹਨਾਂ ਤਿੰਨਾਂ ਦੇ ਵਿੱਚੋਂ ਪੜਾਅ ਦਰ ਪੜਾਅ ਜੋ ਕੁਝ ਐਕਸ਼ਨ ਕੀਤਾ ਗਿਆ ਹੁਣ ਤੱਕ, ਉਹ ਐਕਸ਼ਨ ਨਾਲ ਤਸੱਲੀ ਕਿਉਂ ਨਹੀਂ ਹੈ? ਤੁਹਾਡਾ ਕੀ ਮੰਨਣਾ ਹੈ?
ਉਹ ਇਹ ਜੀ ਆਪਣਾ ਇਹਨਾਂ ਦਾ ਆਪਣਾ ਡਿਪਾਰਟਮੈਂਟਲ ਪ੍ਰੋਸੀਜਰ ਹੈ, ਤੇ ਉਹ ਪ੍ਰੋਸੀਜਰ ਨਾਲ ਜੇ ਕੋਈ ਨਹੀਂ ਜਥੇਬੰਦੀ ਸਹਿਮਤ ਜਾਂ ARMY ਦੇ ਐਕਸ ਸਰਵਿਸਮੈਨ ਜਾਂ ਸਰਵਿੰਗ ਅਫਸਰ ਨਹੀਂ ਸਹਿਮਤ, ਉਹਨੂੰ ਅੱਗੇ ਵਧਾਉਣਗੇ, ਮਾਮਲੇ ਨੂੰ ਵਧਾਉਣਗੇ ਔਰ ਇੰਟਰਵੈਂਸ਼ਨ ਹੋਊ। ਤੁਸੀਂ ਦੇਖਿਓ, ਇਹ 'ਚ ਸੈਂਟਰ ਦੀ ਇੰਟਰਵੈਂਸ਼ਨ ਹੋਊਗੀ। ਜਾਂਚ ਏਜੰਸੀਆਂ ਜਿਹੜੀਆਂ ਹਾਈਐਸਟ ਲੈਵਲ ਤੇ ਨੇ, ਉਹਨਾਂ ਦੀ ਵੀ ਇੰਟਰਵੈਂਸ਼ਨ ਹੋਊਗੀ, ਤੁਸੀਂ ਦੇਖ ਲਿਓ, ਇਹ ਹੋਊਗੀ।
ਹੁਣ ਤੱਕ ਜਿਹੜੀ ਜ਼ਿੰਮੇਵਾਰੀ ਕਿਹਾ ਜਾ ਰਿਹਾ, ਸਵਾਲ ਉੱਠ ਰਿਹਾ ਕਿ ਐਸਐਸਪੀ ਨੂੰ, ਡੀਜੀਪੀ ਨੂੰ ਜਾਂ ਪੰਜਾਬ ਦੀ ਸਰਕਾਰ ਨੂੰ ਲੈਣੀ ਚਾਹੀਦੀ ਸੀ, ਉਹ ਜ਼ਿੰਮੇਵਾਰੀ ਜੇਕਰ ਨਹੀਂ ਨਿਭਾਈ ਗਈ, ਉਹਦੇ ਪਿੱਛੇ ਉਹਨਾਂ ਦੀ ਮਜਬੂਰੀ ਤੁਹਾਨੂੰ ਕੀ ਨਜ਼ਰ ਆਉਂਦੀ ਹੈ? ਐਨਾਲਿਸਿਸ ਕੀਤਾ ਹੋਣਾ ਤੁਸੀਂ?
ਨਹੀਂ, ਇਹਦੇ ਚ ਐਨਾਲਿਸਿਸ ਤਾਂ ਕੁਛ ਨਹੀਂ, ਇੱਕ ਸਿਸਟਮ ਹੈ। ਇਹ ਸਿਸਟਮ ਨੂੰ ਜਿਹੜੀ lack of training and lack of professional training, ਇੱਕ ਇਹ ਜੇ ਪ੍ਰੋਫੈਸ਼ਨਲ ਟ੍ਰੇਨਿੰਗ ਤੁਸੀਂ ਇੱਕ ਯੂਨੀਫਾਰਮ ਫੋਰਸ ਤੋਂ ਨਹੀਂ ਦਓਗੇ, ਉਹ ਇਹ ਜੇ ਫਿਰ ਥੱਲੇ ਇਨਡਿਸਪਲਿਨ ਕੰਮ ਕਰਨਗੇ।
ਪਰ ਆਈਪੀਐਸ ਅਧਿਕਾਰੀ ਨੂੰ ਤਾਂ ਟ੍ਰੇਨਿੰਗ ਪ੍ਰੋਪਰ ਦਿੱਤੀ ਜਾਂਦੀ ਹੈ।
ਨਹੀਂ, ਆਈਪੀਐਸ ਅਧਿਕਾਰੀ ਜਿਹੜੇ ਬੈਠੇ ਨੇ, ਉਹਨਾਂ ਥੱਲੇ ਜਿਹੜੇ ਜਿਹੜਾ ਵਰਕਰਸ ਨੇ ਜਾਂ ਜਿਹੜੇ ਗਰਾਊਂਡ ਲੈਵਲ ਤੇ ਕੰਮ ਕਰਦੇ ਨੇ, ਉਹਨਾਂ ਨੂੰ ਟ੍ਰੇਨਿੰਗ ਨਹੀਂ ਹੈ, ਉਹਨਾਂ ਨੂੰ ਪ੍ਰੋਫੈਸ਼ਨਲ ਟ੍ਰੇਨਿੰਗ ਨਹੀਂ ਹੈ। ਸੋ ਜਦੋਂ ਇਹ ਟ੍ਰੇਨਿੰਗ ਮਿਲੂਗੀ ਤੇ ਅਕਾਊਂਟੇਬਿਲਟੀ ਆਊਗੀ ਤੇ ਮਾਮਲੇ ਆਪਣੇ ਆਪ ਸੁ- ਸੁਲਝਣ ਲੱਗ ਜਾਣਗੇ।
ਇੱਕ ਵੀਡੀਓ ਤੁਸੀਂ ਦੇਖੀ ਹੋਣੀ ਹੈ ਜਿਹਦੇ 'ਚ ਹੱਥ ਜੋੜ ਕੇ ਮਾਫੀਆਂ ਮੰਗੀਆਂ ਜਾ ਰਹੀਆਂ ਇੰਸਪੈਕਟਰਸ ਦੇ ਵੱਲੋਂ, ਔਰ ਜਿਹੜਾ ਬੰਦਾ ਮਾਫੀ ਮੰਗਵਾਉਂਦਾ ਉਹ ਵੀ ਇੱਕ ਮੇਜਰ ਸੀ ਰਿਟਾਇਰਡ, ਉਹ ਕਹਿੰਦਾ ਕਿ ਬੀਬੀ ਜੀ ਨੇ ਗਲਤ ਕੀਤਾ, ਧੋਖੇ ਨਾਲ ਵੀਡੀਓ ਬਣਾ ਲਈਆਂ। ਉਹ ਸਾਰੇ ਘਟਨਾਕ੍ਰਮ ਨੂੰ ਤੁਸੀਂ ਕਿਵੇਂ ਵੇਖਿਆ?
ਹਰ ਇੱਕ ਦੀ ਆਪਣੀ ਆਪਣੀ ਸੋਚ ਹੁੰਦੀ ਹੈ।
ਜੀ
I can agree to disagree.
ਜੀ
ਮੈਂ ਐਗਰੀ ਕਰਦਾ ਡਿਸਐਗਰੀ ਵਾਸਤੇ, it's okay.
ਔਰ ਇਹ ਸਾਰੇ ਮਾਮਲੇ ਦੇ ਵਿੱਚ ਤੁਹਾਨੂੰ ਹੁਣ ਕੀ ਨਜ਼ਰ ਆਉਂਦਾ? ਕਿਉਂਕਿ ਪਹਿਲੀ ਵਾਰੀ ਅਸੀਂ ਦੇਖ ਰਹੇ ਹਾਂ, ਹੋ ਸਕਦਾ ਮੇਰੀ ਉਮਰ ਛੋਟੀ ਹੈ, ਮੈਂ ਤਾਂ ਕੋਈ ਧਰਨਾ ਦੇਖਿਆ ਨਹੀਂ ਆਰਮੀ ਆਫੀਸਰ ਸੜਕਾਂ ਦੇ ਉੱਤੇ ਉਤਰਨ। ਤੁਹਾਡੀ ਨਜ਼ਰ ਵਿੱਚ ਇਹ ਪਹਿਲਾ ਧਰਨਾ ਹੈ ਜਾਂ ਪਹਿਲਾਂ ਵੀ ਲੱਗਦੇ ਆ ਇਸ ਤਰ੍ਹਾਂ?
ਮੇਰੀ ਅ, ਮੇਰੀ ਜਿਹੜੀ ਲਾਈਫ ਹੈ, ਉਹ ਚ ਮੈਂ ਪਹਿਲੀ ਵਾਰ ਦੇਖਿਆ ਔਰ ਇਹ ਜਿਹੜਾ ਧਰਨਾ ਹੈਗਾ, ਤੁਸੀਂ ਤੁਸੀਂ ਦੇਖੋਗੇ ਇੱਕ ਇੱਕ ਨਵਾਂ ਇਨਕਲਾਬ ਆਊਗਾ। ਜਿਹੜੇ ਅਕਾਊਂਟੇਬਿਲਿਟੀ ਹੈ ਫੋਰਸਸ ਦੀ, ਚਾਹੇ ਆਰਮਡ ਫੋਰਸਸ ਨੇ, ਚਾਹੇ ਪੁਲਿਸ ਫੋਰਸਸ ਨੇ, ਚਾਹੇ ਸੀਪੀਓ ਨੇ, ਇਹਨਾਂ ਦੀ ਅਕਾਊਂਟੇਬਿਲਿਟੀ, ਇਹਨਾਂ ਦਾ ਫਿਜ਼ੀਕਲ ਡਿਸਪਲਿਨ, ਇਹਨਾਂ ਦੀ ਰਹਿਣ ਸਹਿਣ, ਬੋਲ ਬਾਣੀ, ਇਹਦੇ ਵਿੱਚ ਹੁਣ ਹਾਈਐਸਟ ਲੈਵਲ ਤੋਂ ਹਦਾਇਤਾਂ ਆਉਣਗੀਆਂ ਔਰ ਇਹ ਇੰਪਲੀਮੈਂਟ ਹੋਣਗੀਆਂ। ਇਹ ਇੱਕ ਘੜਾ ਸੀ, ਭਰ ਗਿਆ, ਫੁੱਟ ਗਿਆ, ਬਟ ਇਹ ਚੋਂ ਇੱਕ ਆਪਾਂ ਨੂੰ ਸਿੱਖ ਲੈਣੀ ਚਾਹੀਦੀ ਹੈ। ਇਹ ਸਾਰੇ ਐਨਵਾਇਰਮੈਂਟ ਵਾਸਤੇ ਚੰਗਾ ਹੋਇਆ, ਕਿਉਂਕਿ ਹੁਣ ਜਿਹੜੇ ਰਿਫਾਰਮਸ ਨੇ ਉਹ ਬਹੁਤ ਚੰਗੀ ਤਰ੍ਹਾਂ ਆਉਣਗੇ ਔਰ ਪੁਲਿਸ ਪ੍ਰਸ਼ਾਸਨ ਵੀ ਇਸ 'ਚ ਰਿਫਾਰਮ ਲੈ ਕੇ ਆਊਗਾ।
ਇੱਕ ਸਰਵਿੰਗ ਆਫੀਸਰ ਦੇ ਨਾਲ ਇਸ ਤਰ੍ਹਾਂ ਦੀ ਘਟਨਾ ਹੋਈ ਤੇ ਆਮ ਲੋਕਾਂ 'ਚ ਇੱਕ ਗੱਲ ਹੈ, ਮਨ ਵਿੱਚ ਭੈ ਜਾਂ ਡਰ ਵੀ ਹੈ, ਇੱਕ ਸ਼ੰਕਾ ਵੀ ਹੈ ਕਿ ਜੇ ਸਰਵਿੰਗ ਕਰਨਲ ਨੂੰ ਨਹੀਂ ਬਖਸ਼ਿਆ ਗਿਆ, ਸਾਡੀ ਤੇ ਔਕਾਤ ਹੀ ਕੋਈ ਨਹੀਂ, ਸਾਨੂੰ ਤੇ ਕੀੜੇ ਮਕੌੜੇ ਸਮਝਿਆ ਜਾਊ।
ਬਿਲਕੁਲ, ਤਾਂ ਹੀ ਤਾਂ ਸਾਰੇ ਬੈਠੇ ਨੇ ਉਰੇ। ਪਰ not to worry, big revolution start from the first step. ਤੇ ਇਹ ਹੁਣ ਜਿਹੜਾ ਹਜੂਮ ਇਕੱਠਾ ਹੋ ਰਿਹਾ ਹੈ, ਇਹ ਪੈਨ ਪੰਜਾਬ ਔਰ ਪੈਨ ਇੰਡੀਆ ਮੂਵਮੈਂਟ ਬਣੂਗੀ, ਤੁਸੀਂ ਦੇਖ ਲਿਓ ਇਹ।
ਇੱਕ ਇੱਥੇ ਸਵਾਲ ਇਹ ਹੈ ਕਿਉਂਕਿ ਆਮ ਲੋਕਾਂ 'ਚ ਇੱਕ ਗੱਲ ਜਾ ਰਹੀ ਹੈ, ਹਾਲਾਂਕਿ ਆਰਮੀ ਆਫੀਸਰ ਜਾਂ ਵੈਸਟਰਨ ਕਮਾਂਡ ਵੀ ਨੋਟਿਸ ਲੈ ਰਹੀ ਹੈ ਇਸ ਗੱਲ ਦਾ, ਪਰ ਪਹਿਲਾਂ ਦੀਆਂ ਘਟਨਾਵਾਂ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਜਦੋਂ ਚੰਡੀਗੜ੍ਹ ਵਿੱਚ ਵੀ ਇੱਕ ਉੱਨੀ ਸੌ ਬਾਨਵੇਂ 'ਚ ਘਟਨਾ ਵਾਪਰੀ, ਇੱਕ ਲੈਫਟੀਨੈਂਟ ਕਰਨਲ ਨਾਲ ਬਦਸਲੂਕੀ ਹੋਈ ਐਸਐਸਪੀ ਵੱਲੋਂ, ਤਾਂ ਉਹਨੂੰ ਫਿਰ ਹੱਥ ਧੋਣਾ ਪੈ ਗਿਆ ਸੀ ਆਪਣੀ ਸੀਟ ਤੋਂ। ਇਸ ਵਾਰੀ ਆਰਮੀ ਨੇ ਉਹ ਅਗਰੈਸ਼ਨ ਕਿਉਂ ਨਹੀਂ ਹੁਣ ਤੱਕ ਦਿਖਾਇਆ?
ਆਰਮੀ ਜੀ ਇਵੋਲਵ ਹੋ ਰਹੀ ਹੈ। Army is a very very disciplined force, ਪਰ ਜਿੱਦਣ ਆਰਮੀ ਨੇ ਹੱਥ ਦਿਖਾਤੇ, ਫਿਰ ਜਿਹੜੇ ਮੇਰੇ ਖਿਆਲ ਇੱਕ ਮੈਂ YouTube ਦੇਖੀ ਸੀ ਵੀ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਛੁਪਣ ਨੂੰ ਥਾਂ ਨਹੀਂ ਮਿਲਣੀ। ਅਸੀਂ ਡਿਸਪਲਿਨਡ ਹੈ, ਅਸੀਂ ਸਾਡੇ ਚ ਬਰਦਾਸ਼ਤ ਦਾ ਬਹੁਤ ਮਾਦਾ ਹੈ। ਅਸੀਂ ਬਹੁਤ ਭੱਠ ਝੁੱਕ ਕੀਤੇ ਨੇ, ਅਸੀਂ ਆਪਣੀਆਂ ਪਰਿਵਾਰਾਂ ਤੋਂ ਦੂਰ ਰਹੇ ਨੇ, ਬਾਰਡਰਾਂ ਦੀ ਰਾਖੀ ਕੀਤੀ ਹੈ ਤਾਂ ਕਿ ਸਾਡੀ ਜਿਹੜੀ ਕੌਮ ਹੈ, ਸਾਡਾ ਮੁਲਕ, ਉਹ ਸੁਰੱਖਿਅਤ ਰਵੇ। ਜੇ ਸਾਡੇ ਤੇ ਹੱਥ ਪਾਉਂਦੇ ਨੇ, ਇਹਦਾ ਜਵਾਬ ਅਸੀਂ ਦਵਾਂਗੇ। ਸਾਰੀ ਜਥੇਬੰਦੀ, ਪੂਰੇ ex serviceman, even serving officers ਵੀ, ਇੰਨਾ ਖਰੋਸ਼ ਹੈ ਇਹਦੇ ਵਿੱਚ। ਆਹ ਸਾਹਮਣੇ ਦੇਖ ਲਓ ਤੁਸੀਂ, this is what it is.
ਇਸ ਤਰ੍ਹਾਂ ਦਾ ਪ੍ਰੋਟੈਸਟ ਹੈ ਜਿਹੜਾ, ਤੁਹਾਨੂੰ ਕੀ ਲੱਗਦਾ ਇੱਕ ਦਿਨ ਦੇ ਸਿੰਬੋਲਿਕ ਪ੍ਰੋਟੈਸਟ ਨਾਲ ਗੱਲ ਬਣ ਜਾਏਗੀ ਜਾਂ ਜਿਹੜੇ ਹੁਣ ਤੱਕ ਦਾ ਰਵੱਈਆ ਰਿਹਾ ਲੰਮੇ ਪ੍ਰੋਟੈਸਟ ਵੀ ਹੋ ਸਕਦੇ?
Protest is the first step.
Protest ਇੱਕ ਹੈਗਾ, you have to show something that now we are ready to move on this path of protest, and the administration and the police uh, and at the li- highest level, the national uh, agencies, they will step in. They have to step in now. Thank you.
ਤਾਂ ਸਾਡੇ ਨਾਲ ਇਹ ਰਿਟਾਇਰਡ ਕਰਨਲ ਸਾਹਿਬ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ ਆ। ਪਟਿਆਲਾ ਦੇ ਵਿੱਚ ਜਿਹੜਾ ਇਹ ਧਰਨਾ ਲੱਗਾ ਹੈ, ਇਹਨਾਂ ਦਾ ਮੰਨਣਾ ਹੈ ਕਿ ਪੁਲਿਸ ਨੂੰ ਜਿਵੇਂ ਕੰਮ ਕਰਨਾ ਚਾਹੀਦਾ ਸੀ, ਨਹੀਂ ਕੀਤਾ ਗਿਆ, ਪਰ ARMY ਆਪਣੀ ਆਈ ਤੇ ਆਈ ਤੇ ਫਿਰ ਆਪਣੇ ਹੱਥ ਜਦੋਂ ਦਿਖਾਏ, ਭੱਜਣ ਨੂੰ ਥਾਂ ਨਹੀਂ ਲੱਭਣੀ। ਇਹ ਇੰਨਾ ਰੋਸ ਤੇ ਇੰਨਾ ਗੁੱਸਾ ਇਸੇ ਕਰਕੇ ਹੈ ਕਿ ਸਮੇਂ ਤੇ ਜਿਹੜੀ ਕਾਰਵਾਈ ਹੋ ਜਾਣੀ ਚਾਹੀਦੀ ਸੀ, ਉਹ ਹੋਈ ਨਹੀਂ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Patiala.